प्रेम सह तत्व जी वागुरु जी का खालसा वागुरु जी की योग हो बड़े अहत हो जो आप जी गुरुबाणी के नाम

ਸਹੀ ਜਨਮ ਅਮੀਰ ਲੈ ਤੇ ਕੰਮ ਕਰ ਜਿਸ ਮੇਸ ਗੁਰਬਾਣੀ ਦਾ 11 ਮੰਨ ਦਾ ਇਹ ਮੰਨ ਹੈ ਬੇ ਕਰਮਾ ਕਿਪ ਰਾਇ ਨਾ ਵੀ ਕੇ ਬਕਿਆ ਕੋਈ ਦੁਨੀਆ ਦੇ ਵਿੱਚ ਕੋ ਪਰਵਾਹ ਨਹੀਂ ਹੈ ਕਿ ਜੇ ਇਹਦਾ ਕਰਮਾ ਮਿਟਾ ਸਕਦਾ ਕਰਮ ਦਾ ਉਪਰੀ ਨਹੀਂ ਪੈਣੀ बहुत ही गल है जिसको देखकर सेवा सिमर सकता कि जिथे भाई सूढ़ी से उसे सूढ़ बन जाती जिथे भाई बड़े बड़े जग लिखे से उसे भाई केवल तो केवल चीजा का साथ रहे सेवा का सिमर का यही लक्ष्य मतलब है कि इस सेवा सिमर ਗੁਰੂਆਂ ਦੇ ਦਰਜੇ ਕਿਸ ਤੋਂ ਨੇ ਆਪੂ ਵੀ ਪ੍ਰੇਖੋ ਲੈ ਕੇ ਹੌਸਤੇ ਜਾਂਦਾ ਰਹੇ ਇਹ ਭਾਵੈ ਸੰਸਕ੍ਰਿਤੀ ਵੀ ਕਰ ਰਹੀ ਹੈ ਪੰਜਾਬੀ ਵੀ ਕਰ ਰਹੀ ਹੈ ਇਹ ਸੰਸਰਤਾਲੇ ਵਿੱਚ ਗੰਗੇ ਹੋਏ ਸਿੱਖ ਔਰ ਮੁਸਲਮਾਨ ਹੋਏ ਉਹ ਵੀ ਜੁੜੇ ਹੋਏ ਔਰ

ਅਯਾ ਜੁੱਤੀ ਦੀ ਲੜਾਈ ਲਈ ਅਯਾ ਜੁੱਤੀ ਲੜਾਈ ਦੇ ਵਿੱਚ ਬਰਤੋ ਬਰਦੂਰਵਾਨੀ ਪੰਜਾਬ ਦੀਆਂ ਸਿੱਖਾਂ ਦੀ ਤੇ ਮੋਜਾ ਕਰਨ ਦਾ ਹੈ ਜਿਨ੍ਹਾਂ ਨੇ ਖਦਾਨ ਤੋਂ ਪੇ ਰਹੀ ਹੈ ਇਹ ਤਾਂ ਹੋਈ ਗੱਲ ਹੋਈ ਨਾ ਕਿ ਅੱਡੇ ਤਾਨੂਰੇ ਤੇ ਬਹੁਤ ਮਰੇ ਬਾਦ ਇਹ ਭਾਈ ਬਾ ਕੀ ਗੱਲ ਨਹੀਂ ਆਉਂਦੀ ਹੈ ਉਹ ਜਿਦਾ ਜਿਹੜਾ ਕੀ ਨਾਮ ਹੈ ਸਰਪਤ ਹੈ ਜਿਹੜਾ ਅਜੇ ਸੀ ਹਾਲਸਾਂਜ ਬੰਬੇ ਦਰਜਨ ਛੋਟਾ ਜਿਹਾ ਇੱਕ ਜਿੰਦਾ ਹੈ ਹਿੰਦੁਸਤਾਨ ਇਹ ਨਹੀਂ ਹਾਲਸਾਂਜ ਬੰਦਨ ਜੇ ਸਾਡੇ ਉਸ ਸਮੇਂ ਵੀ ਜੋ ਨੇਤਾ ਸਨ ਜੇ ਵੀ ਇੱਕ ਗੁਰਵਾਨ ਦੀ ਨਜ਼ਰ ਲੱਗੇ ਉਹ ਸਹੀ ਰੇਖੇ ਦੇ ਨਾਲ ਤੇ ਸਮਝ ਲੈਂਦੇ ਗਿਆਨ ਇਹਦਾ ਬਹਰੇ ਨੇ ਜੇ ਉਹ ਜਿਹੇ ਜਸਾ ਬਾਤਾਂ ਦੇ ਚਤਰਾ ਦੇ ਬੁਝੇ ਕਨੇ ਆ ਕੇ

ਅਲਪਤ ਵਿਗਿਆਨੀ ਆ ਕਿਤਾਹੀ ਹੀ ਕਹ ਸਕਦੇ ਸਿੱਖੀ ਦੇ ਸਿੱਖੀ ਦੇ ਬਹਿਰਤੀਏ ਨੇ ਜਿਹੜੇ ਆਰਥ ਦੇ ਕੰਮ ਚੱਲਦੇ ਆ ਨਾ ਉਹਦੇ ਚੰਗ ਚੱਲਦੇ ਨੇ ਨਾ ਵੀ ਇੱਕ ਬਣਾ ਕੇ ਉਧਰੇ ਜਾਂਦੇ ਨੇ ਕਿ ਸਿੱਖ ਸਾਡੇ ਨਾਲ ਹੀ ਹੈ ਔਰ ਜਿਹੜੇ ਭਾਈ ਅਗਿਆਨੀ ਆ ਅਗਿਆਨਤਾ ਦਾ ਵਾਸਾ ਦੇ ਹੋ ਤਾਂ ਨਿਚੋੜ ਜਾਂਦੇ

ਇਹ ਕਿੰਨਾ ਦੇਰ ਤੱਕ ਨੀਵਲੇ ਖੂਨ ਦੇ ਵਿੱਚ ਜੋ ਕੁਮਾਰੀ ਆ ਜੋ ਸਰੀਰ ਤੇ ਕੁਮਾਰੀ ਹੋਂਦ ਨਿਕਲ ਜਾਂਦੀ ਉੱਪਰ ਲੱਜਾ ਹੁੰਦਾ ਜੋ ਅੰਦਰ ਖੂਨ ਚੜ੍ਹ ਜਾਂਦਾ ਉਹ ਹੀ ਕਹਿੰਦੇ ਹੋਂਡ ਇਹੋ ਇੱਕ ocasi ਜਿਹਨਾਂ ਨੇ ਭਰੇ ਜਦੋਂ ਤਾਂ ਹੀ ਸੱਜੇ ਦੇ ਵਿੱਚ ਜੋ ਪਿਆਰ ਸਮਾਜ ਚੱਲਦਾ ਸਿੱਖਾ ਦੇ ਜਿਹਾ ਦੇ ਰੋਣ ਕਰਦੇ ਸਿੱਖੋ ਸਭ ਦੇ ਵਿੱਚ जो आओगे सरम कर दे जा रहे, पानी कल लानी है, पानी अच्छा है, छोटा सा धोका क्यों होया? किधी कारण होया? किसने करवाया? जब हम जबरिया उन्हें अपना राज ताल अपने सुत्र दिया था मदरसा में, उन्हें पंजाब का दिवान बोला गया, वो लापूत रह गया ਨਰਕ ਦਾ ਐਨਾ ਘੋੜਾ ਬੋਲਦਾ ਸਿੱਖਾ ਦੇ ਨਾਲ ਕਿ ਉਹ ਬਹੁਤ ਸਹੀ ਨਹੀਂ ਬਿਆਰ ਨਹੀਂ ਘੋੜੇ ਦੀ ਪਰ ਜਦੋਂ ਉਹ ਪਾਵਰ ਬਣੀ ਉਹਨੂੰ 55 ਸੂਰਤ ਅੰਦਰ ਇਹਨੂੰ ਪਤਾ ਲੱਗਿਆ ਕਿ ਇਹਦਾ ਵੀ ਦੇਖਾਂ ਦੇ ਵਿਰੋਧੀ ਕਰਦਾ ਹੈ ਇਹ ਤਾਂ ਹੀ ਦੇਖ ਲੋ ਉਹ ਤਾਂ ਹੀ ਕਰ ਨਹੀਂ ਕਰਦੇ ਅਹਿੰਦੀ ਨਾਲ ਮੈਂ ਜੁੜਾ ਲੋ ऐसे ने बिना ऐसे शुरू हो जाते हैं लगता है झार तो में मशहूर हो गई बचा असली पावर की बड़े बड़े ये प्रिटिकल गेम है राजनीति की गेम है तेन खत्म कर तो भी ज़्ण भी ज़्ण सारा पोखला कर देता है

ਔਰ ਜੇ ਇਹ ਦੱਸ ਤਾ ਉਹ ਯਾਨੀ ਤੁਹਾਨੂੰ ਦੇਖਿਆ ਉਹ ਸਾਹਾਂ ਦਾ ਬੰਦੇ ਬੈਠੇ ਸੀ ਕਿ ਨੇਗੇਟਿਵ ਵਾਲੇ ਸੀ ਜਾ ਕੇ ਵਿਕਾਰ ਕੇ ਹੋ ਕੇ ਜਾ ਕੇ ਇਹਨਾਂ ਨੇ ਬਾਤਾਂ ਕੀ ਹੋਵੇ ਪਤਾ ਜੀ ਬੋਤਾ ਕਿ ਸਰਕਾਰੀ ਹੈ ਸਰਕਾਰ ਸਰਕਾਰੀ ਮਾਤ ਆਉਂਦੀ ਅਸੀਂ ਖੜੇ ਹੋਏ ਤਾਂ ਸਾਡੀ ਰੋਟੀ ਪਾਣੀ ਬੰਦ ਹੋ ਜਾਣੀ ਹੈ ਬਾਹਰ ਸਮਝ ਲੋ ਅਲੇਮੀ ਕੋਪਾ ਪਰੇ ਨੇਤਾ ਜੋ ਹੈ ਖਾਣ ਮੋਣੋ ਤਾਂ ਨਹੀਂ ਲੱਗਦਾ ਇਹ ਵਾਇਰੂਸ ਹੁਕਮਾਂ ਚ ਪਾੜੇ ਜਾਂ ਜਿਹੜੀ ਕੌਮ ਪਾੜੇ ਚ ਹੁਕਮ ਚ ਰਹੀ ਹੈ ਕਿ ਜੋ ਰਹਦੇ ਵੀ ਨੇ ਉੱਥਾਂ ਦੇ ਸੱਜਾਈ ਦਾ ਬਾਈਏ ਅੱਜ ਤੱਕ ਜਿਵੇਂ ਜਿਨੇ ਵੀ ਹੈਗੇ ਔਰ ਦਰਬਾਰ ਤੇ ਆਏ ਜਦੋਂ ਦੀਵਾਨ ਲਾਇਆ ਪਾਪ ਰਾਏ ਚੱਕੀ ਆਈ ਤੇ ਦਰਬਾਰ ਤੇ ਲਈ ਗਈ ਉਹਨੇ ਸਿੱਕੇ ਦੇ ਜੋ ਪਾੜੇ ਹੁਤਾ ਦੇ ਜੋ ਵੀ ਕੈਸ ਦੀ ਬਧਾਰ ਹੈ ਤੇ ਸਿਖਾ ਦਾ ਮਾਤਾ ਜੁਰਤ ਤੇ ਜੇਤੇ ਇਹ ਪੰਜਾਬ ਦਾ ਦਰਬਾਰ ਸਿੰਘ ਉਤੇ ਹੀ ਜੇ ਦਾ ਪ੍ਰਾਪਤ ਹੋਦਰਾ ਉਹ ਭਾਈ ਐਨਮਾ ਦੇ ਬਿੱਤੇ ਖੋਤਾ ਉਹ ਉਸ ਸਮੇਂ ਸਿੰਘ ਜਿਆਦਾ ਬੋਲੇ ਇਹਨਾਂ ਦਾ ਬਿੱਤਰ

ऐसे में एक कौम बिजली पर गुरु का शब्द गुरु तो है ना। का शब्द जो गुरु काम मने अस्थम पर गुरु के शब्द ने देखो इस कौम तक वाले ने ये लाया कर्म नहीं कर सकता

ਸਾਰੇ ਤਿਆਰ ਤੋਂ ਉਸਮਾਨ ਰਹਿ ਬੇਟਾ ਜੇ ਸਾਨੂੰ ਲੈਣ ਦੀ ਆਗਿਆ ਦਿੱਤੀ ਜਾਵੇ ਇਹਦਾ ਨਾਮ ਬਿਲਕੁਲ ਨਹੀਂ ਜਾਂਦੇ ਗਲ ਇੱਕ ਤੋਂ ਤੱਕ ਹੋਣੀ ਗਲ ਲੜਾਈ ਵੀ ਨਾ ਹੋਣਾ ਦੋਨੇ ਪਾਸੇ ਦੁਵਾਰਾ ਨਿਕਲ ਗਈਆਂ ਧੋਧੀਆਂ ਪਰ ਉਹਨਾਂ ਆਪਦੀ ਤਾਕਤ ਦਾ ਪਾਵਰ ਦਾ ਮਾਨ ਤੀਕੋ ਹਟਦੀ ਤੇ ਸੈਨ ਨੂੰ ਕੇਵਲ ਕੇਵਲ ਸੱਤੇ ਬਾਣੇ ਕੇ ਬਾਣੇ ਇਹ ਤਾਂ ਚੋਗਰਾਂ ਨੇ ਗੜੀ ਪੌਦੀ ਵੀ ਦੇਖੇ ਕਿ ਜਦੋਂ 40 ਦਿਨਾਂ ਨੇ ਦਾਜਰੇ ਕੋਲ ਪੂਰੀ ਖੇਪਿਆ ਤੇ ਇਨਕਤਨਾ ਦੇ ਜਿਹੜੇ ਸੁੱਤੇ ਨੇ ਸੀ 10 ਲੱਖ ਕੋਲ ਨੂੰ ਪਾੜਨਾ ਕੋਰ ਕਿ ਕੋਈ ਹਾਂਸਾ ਸੀ ਬਰੇ ਤਦੜ ਰਹੀ ਐਨਾ ਮਾਅ ਦੇ ਕਿ ਅਸੀਂ ਜਾਣ ਕੋਈ

कि ਜਿਵੇਂ ਇਹ ਬਰਦੇ ਸੀ ਮਾਰਦੇ ਸੀ ਜਦ ਹੁੰਦੇ ਸੀ ਤੇਹੀ ਦਾ ਨਾਂ ਹਲਕੇ ਹਟੇ ਦੇ ਕੰਨੋਂ ਆ ਕੇ ਫਤਦਰ ਪਰ ਸੁਣਨ ਦਾ ਤਜੋਦਾ ਇਸੇ ਹਾਂ ਜਿਵੇਂ ਇਹ ਵੀ ਹੈ ਔਰ ਗਿਆਤੀ ਹੁੰਦੀ ਹੈ ਕਿ ਇੱਕ ਅੰਦਾਜ਼ਾ ਜੇ ਹੁੰਦੇ ਉਹ ਇਹਦਾ ਹੁੰਦੇ ਨੇ ਕਿ ਕਿ ਨਾਲ ਦਾ ਗਣਤੀ ਜਾਂਦੇ ਕਿਹਦੇ ਕਿਹਦੇ ਵਰਗੇ ਇਹਦਾ ਅੰਦਾਜ਼ਾ ਜੀ ਹੈ ਕਿਵੇਂ 80000 70000 ਦੇ ਆਸ-ਪਾਸ ਤੇ ਜਾਂਦੇ ਹੀ ਦੋ 4 ਤੇ 5

ਪਾਪ ਇੰਨਾ ਨਹੀਂ ਹੋਇਆ ਤੇ ਉਹ ਬੜਾ ਹੋਇਆ ਸੀ ਜਿੰਨੇ ਵਿੱਚ ਸਿੱਖਦਾ ਨਹੀਂ ਜਿਹਨੂੰ ਬੜਾ ਬੜਾ ਸੰਭਾਲ ਰਹੂਗੀ ਮੈਨੇ ਆਪਣੀ ਹੀ ਦੇ ਰ। ਉਹਦੇ ਦਿੱਤੀ ਹੀ ਆ ਕੋਰ ਕੋ ਸਿਖਾਦੀ। ਉਹਨਾਂ ਦੇ ਭਰੇ ਸੀ ਵੀ ਬੇਜਾਨ ਤੇ ਉਹ ਬੜਾ ਤੇ ਹਾਰ ਤੇ ਜਦੋਂ ਉਹ ਸਮ ਆਏਗਾ ਬਈ ਉਹ ਕੰਮ ਆਵੇ ਉਹਦੇ ਨਾਲ ਪੈਸਾ ਨਹੀਂ ਚਾਹਤਾਂ ਨਾ। ਐਨੇ ਸਿੱਖਦੇ ਉਤੇ ਕਰਤੇ ਅਕਾਤ ਦੁੱਖ ਤਕਲੀਫਾਂ।

ਤਾਂ ਉਹਦਾ ਵੀ ਇਹ ਦੇਖ ਲੈ ਇਹ ਭਾਈ ਕਿਹੜੀ ਬਾਹਰ ਜਿਹੜੀ ਸ਼ਰਤੀ ਹੈ ਇਤਨਾ ਕਹਿੰਦੇ ਨੇ ਆਹੇ ਤਰ੍ਹਾਂ ਬਾਤ ਕਰਨ ਬਹੁਤ ਰਹਿੰਦੇ ਕਹਿੰਦੇ ਬਾਪੇ ਦਾ ਸਤਨ ਬੜਾ ਕਹਿੰਦੇ ਬਾਪੇ ਦਾ ਬੜਾ ਸਾਰਾ ਬਾਬਾ ਪਾਣਾ ਸੰਤ ਬੜੀ ਉਹਦਾ ਇਤਰਾ ਨਹੀਂ ਬੜੀ ਹੁੰਦੀ ਹੈ ਇਤਨਾ ਬਾਰਾ ਕਹਿੰਦੇ ਉਹ ਨਹੀਂ ਹੈ ਇਹ ਵਾਲਾ ਬਾਪੂ ਬੜੀ ਬੜੀ ਇਹ ਤਾਂ ਸਰਕਾਰੀ ਸਰਕਾਰੀ ਤੰਤਰ ਜਿਆ ਵਾ ਹੈ ਸਰਕਾਰੀ

ਇਹ ਬਸਨਦਾਂ ਪੈਸੇ ਦੇ ਕੇ ਖਰੇ ਘਰੇ ਤੇ ਮੈਨੂੰ ਨੂੰ ਤੋ ਇਹ ਅਜਿਹੀ ਹੀ ਹੋਇਆ ਪਈ ਆਉਤੇ ਹੀ ਲੋਕਾਂ ਨੂੰ ਪੈਸੇ ਦੇ ਕੇ ਘੜੀਆਂ ਭਰਾ ਭਰਾ ਜੇ ਦਵਾਨਾ ਤੇ ਜਾਂਦੇ ਜਿਵੇਂ ਅੱਜ ਕਰਤੀ ਆਂ ਆਦਾਂ ਵਿੱਚ ਨੈਤਿਕਤਾ ਨਾਲ ਬਿਤੇ ਰਹੇ ਸਰਦਾਰੋ ਜੱਡੇ ਜਿਹੜੇ ਬਾਗੂ ਬਹੁਤ بڑا ਬੜਾ ਪੈਸਾ ਕਹਿੰਦਾ ਪੈਸਾ ਹੁੰਦਾ ਮੁਰਗੇ ਰੋ ਪੈਸਾ ਕਹਿੰਦਾ ਹਰਮੰਦਾ ਹੁੰਦਾ

नानक नाम चढ़ी कला तेरे पाने सर्वत्र जेठ अपने पाने में जब गिरती होगी दिखा तो नहीं पाना मने तो उस दिन नहीं तेरे ना ने पाये पाना मने ऐसी पाने उस दिन कौन कर्म काली नहीं ना अत्याचार उधर ऐसा क्यों हो रहा है